ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਚੈਨਲ ਤੇ ਪਹਿਲੀ ਵਾਰੀ ਆਏ ਤਾਂ ਮੇਕ ਸ਼ੋਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਹੋਵੇ, ਕਿਉਂਕਿ ਜੋ ਇੱਥੇ ਕੰਟੈਂਟ ਮਿਲੇਗਾ ਉਹ ਤੁਹਾਨੂੰ ਕਿਸੇ ਹੋਰ ਚੈਨਲ ਤੇ ਨਹੀਂ ਮਿਲੇਗਾ। ਤੇ ਚਲੋ ਸ਼ੁਰੂ ਕਰਦੇ ਹਾਂ ਇਹਦੀ ਵੀਡੀਓ ਨੂੰ without wasting any time. ਸੋ ਹਾਂਜੀ ਦੋਸਤੋ, ਅੱਜ ਦੀ ਵੀਡੀਓ 'ਚ ਗੱਲਬਾਤ ਕਰਾਂਗੇ ਵੀ ਕਿਵੇਂ ਇੰਟਰਨੈਸ਼ਨਲ ਸਟੂਡੈਂਟਸ ਜਸਟ because ਕੁਝ ਘੰਟਿਆਂ ਦੇ ਲਾਲਚ ਕਰਕੇ ਕਿ ਅਸੀਂ ਥੋੜ੍ਹੇ ਘੰਟੇ ਵੱਧ ਕੰਮ ਕਰ ਲਈਏ, ਉਸ ਕਰਕੇ ਆਪਣਾ ਵਰਕ ਪਰਮਿਟ ਰਿਸਕ 'ਚ ਪਾ ਸਕਦੇ ਨੇ, ਉਸ ਬਾਰੇ ਗੱਲ ਕਰਾਂਗਾ। ਧਿਆਨ ਨਾਲ ਸੁਣ ਲਿਓ। ਜੇਕਰ ਤੁਹਾਡੇ ਬੱਚੇ ਕੈਨੇਡਾ ਨੇ, ਸਟੱਡੀ ਪਰਮਿਟ ਤੇ ਨੇ, ਤਾਂ ਤੁਸੀਂ ਜ਼ਰੂਰ ਇਸ ਨੂੰ ਸੁਣਿਓ। ਜੇ ਤੁਹਾਡੇ ਬੱਚਿਆਂ ਨੇ ਕੈਨੇਡਾ ਜਾਣਾ ਜਾਂ ਤੁਸੀਂ ਕੈਨੇਡਾ ਜਾਣਾ ਸਟੱਡੀ ਪਰਮਿਟ ਤੇ, ਤੁਹਾਡੇ ਲਈ ਬਹੁਤ ਜ਼ਰੂਰੀ ਵੀਡੀਓ, ਮਿਸ ਨਾ ਕਰਿਓ। ਇਹ ਛੋਟੀ ਜਿਹੀ ਗਲਤੀ ਹੁੰਦੀ ਆ, ਬਾਅਦ 'ਚੋਂ ਇਹਦੇ ਕਰਕੇ ਤੁਹਾਡਾ ਸਾਰਾ ਇੱਥੇ ਸਟੇਟਸ ਖਰਾਬ ਹੋ ਜਾਂਦਾ ਕੈਨੇਡਾ 'ਚ, ਲੀਗਲ ਸਟੇਟਸ, ਠੀਕ ਆ। ਸੋ ਗੱਲ ਕਰਦੇ ਹਾਂ ਵੀ ਜੇਕਰ ਇੱਕ ਇੰਟਰਨੈਸ਼ਨਲ ਸਟੂਡੈਂਟ ਆ, ਲੈਟਸ ਸੇ ਮੈਂ ਆਪਣੀ ਐਗਜ਼ਾਮਪਲ ਲੈ ਕੇ ਤੁਹਾਨੂੰ ਸਮਝਾ ਰਿਹਾ ਵੀ ਤੁਹਾਨੂੰ ਈਜ਼ੀਲੀ ਸਮਝ ਆ ਜਾਊਗਾ। ਹੁਣ ਮੈਂ ਕਹਿੰਦਾ ਵੀ ਹੁਣ ਕੈਨੇਡਾ 'ਚ ਇਸ ਵੇਲੇ ਗਵਰਨਮੈਂਟ ਨੇ ਲੀਗਲੀ ਸਟੂਡੈਂਟਸ ਨੂੰ 20 ਘੰਟੇ ਕੰਮ ਕਰਨ ਦੀ ਅਲਾਊਂਸ ਦਿੱਤੀ ਹੈ ਕਿ ਤੁਸੀਂ 20 ਘੰਟੇ ਕੰਮ ਕਰੋ, ਉਹਦੇ ਨਾਲ ਆਪਣਾ ਖਰਚਾ ਪਾਣੀ ਕੱਢੋ ਤੇ ਸਰਵਾਈਵ ਕਰੋ। ਕੈਨੇਡਾ ਦੀ ਗਵਰਨਮੈਂਟ ਇਹ ਕਹਿ ਰਹੀ ਆ। ਬਟ ਮੈਂ ਸੋਚ ਰਿਹਾ ਵੀ ਅੱਜ ਕੱਲ੍ਹ ਇਨਫਲੇਸ਼ਨ ਬਹੁਤ ਜ਼ਿਆਦਾ ਹੋ ਗਈ ਆ ਤੇ ਉਹਦੇ ਕਰਕੇ ਸਰਵਾਈਵਲ 20 ਘੰਟੇ ਕੰਮ ਕਰਕੇ ਪੋਸੀਬਲ ਹੈ ਨਹੀਂਗਾ। ਤੇ ਮੋਸਟਲੀ ਸਟੂਡੈਂਟ ਦੇ ਕੇਸ 'ਚ ਕੀ ਹੁੰਦਾ ਵੀ 8-8 ਘੰਟੇ ਦੇ ਸ਼ਿਫਟਾਂ ਮਿਲਦੇ, ਜਿਹਦੇ ਨਾਲ ਸਿਰਫ 16 ਕੁ ਘੰਟੇ ਹੁੰਦੇ, ਉਹ ਵੀ ਬ੍ਰੇਕ ਕੱਟ ਕੇ 15, 15.5 ਘੰਟੇ ਬਣਦੇ ਆ ਵੀਕਲੀ, ਤੇ ਉਹੀ ਕਰ ਕਰਾ ਕੇ ਕੁਛ 900 ਜਾਂ 1000 ਡਾਲਰ ਬਣਦਾ। ਮੋਸਟਲੀ ਸਟੂਡੈਂਟ ਦੇ 20 ਘੰਟੇ ਵੀ ਨਹੀਂ ਲੱਗ ਰਹੇ ਅੱਜ ਦੀ ਡੇਟ 'ਚ, ਠੀਕ ਆ। ਉਹੀ ਮੈਂ ਆਪਣੀ ਐਗਜ਼ਾਮਪਲ ਹੀ ਲੈ ਕੇ ਚੱਲਦਾ ਵੀ ਮੇਰੇ 15-16 ਘੰਟੇ ਲੱਗ ਰਹੇ ਆ, ਤੇ ਇਸ ਕਰਕੇ ਮੈਂ ਸੋਚ ਰਿਹਾ ਵੀ ਯਾਰ 900 ਤੋਂ 1000 ਡਾਲਰ ਹੀ ਬਣ ਰਿਹਾ, ਤੇ ਉਹਦੇ ਵਿੱਚ ਉਸ 500, 550 ਰੈਂਟ ਚੱਲ ਜਾਂਦਾ ਆ, 100 ਕੁ ਫੋਨ ਦਾ ਚੱਲ ਜਾਂਦਾ ਆ, ਤੇ 150, 200 ਪ੍ਰੈਸਟੋ ਦਾ ਚੱਲ ਜਾਂਦਾ, ਤੇ 200, 250 ਹੀ ਖਾਣ ਪੀਣ ਤੇ ਮੇਰਾ ਚੱਲ ਜਾਂਦਾ, ਤੇ ਮੇਰੇ ਤੋਂ ਪਿੱਛੇ ਬਚ ਨਹੀਂ ਰਿਹਾ ਕੁਛ ਵੀ। ਤੇ ਮੈਂ ਸੋਚ ਰਿਹਾ ਵੀ ਯਾਰ ਇੱਦਾਂ ਕਿਵੇਂ ਮੈਂ ਸਰਵਾਈਵ ਕਰਾਂਗਾ? ਚੱਲ ਸਰਵਾਈਵ ਤਾਂ ਕਰੀ ਜਾਣਾ, ਪਰ ਪਿੱਛੇ ਮੇਰੇ ਕੋਲ ਕੁਛ ਬਚ ਨਹੀਂ ਰਿਹਾ, ਮੈਂ ਮਿਹਨਤ ਵੀ ਕਰ ਰਿਹਾ ਸਭ ਕੁਛ। ਇਹ ਮੇਰੇ ਮੰਨ ਲਓ ਵੀ ਦਿਮਾਗ 'ਚ ਗੱਲ ਆਉਂਦੀ ਆ। ਫਿਰ ਮੈਂ ਸੋਚਦਾ ਵੀ ਯਾਰ ਇੱਦਾਂ ਕਰਦਾ ਵੀ IRCC ਤਾਂ ਟੋਟਲ ਇੱਕ ਐਵਰੇਜ ਘੰਟੇ ਕਾਊਂਟ ਕਰਦੀ ਆ ਸਾਲ ਦੇ, ਹੈ ਨਾ? ਤੇ ਮੈਂ ਕਿਉਂ ਨਾ ਇੱਦਾਂ ਕਰਾਂ ਵੀ ਪਹਿਲੇ 4 ਮਹੀਨੇ ਤਾਂ ਮੈਂ ਕੰਮ ਕੀਤਾ ਨਹੀਂ ਹੈਗਾ, ਜਨਵਰੀ, ਫਰਵਰੀ, ਮਾਰਚ, ਅਪ੍ਰੈਲ, ਠੀਕ ਆ। ਤੇ ਹੁਣ ਤੋਂ ਜੇ ਮੈਂ ਥੋੜ੍ਹੇ ਘੰਟੇ ਵੱਧ ਵੀ ਕਰ ਲਾਂਗਾ ਤੇ ਜੇ ਉਹ ਐਵਰੇਜ ਕਾਊਂਟ ਕਰਨਗੇ ਤਾਂ ਮੇਰੇ ਘੰਟੇ ਤਾਂ ਟੱਪਣੇ ਹੀ ਨਹੀਂ। ਤੇ ਮੈਂ ਹੁਣ 20 ਦੀ ਜਗ੍ਹਾ 30, 35, 40 ਘੰਟੇ ਵੀ ਕਰ ਲੈਣਾ ਤੇ ਕਿਹੜੀ ਕੋਈ ਐਡੀ ਗੱਲ ਆ, ਕਿਉਂਕਿ ਉਹਨਾਂ ਨੇ ਤਾਂ ਸਾਲ ਦੇ ਐਂਡ 'ਤੇ ਇੱਕ ਐਵਰੇਜ ਘੰਟੇ ਕਾਊਂਟ ਕਰਨੇ ਨਾ ਕਿ 20 ਘੰਟੇ ਹਰ ਹਫ਼ਤੇ ਦੇ ਜੇ ਬੰਦਾ ਕੰਮ ਕਰੇ ਤਾਂ ਸਾਲ 'ਚ ਇੰਨੇ ਘੰਟੇ ਹੀ ਕੰਮ ਕਰੂਗਾ। ਤੇ ਜਦ ਉਹਨਾਂ ਨੇ ਉਹ ਕਾਊਂਟ ਕਰਨਾ, ਪਰ ਮੇਰੇ ਘੰਟੇ ਤਾਂ ਉਸ ਤੋਂ ਘੱਟ ਸ਼ੋਅ ਹੋਣੇ, ਕਿਉਂਕਿ ਮੈਂ ਪਹਿਲੇ 4 ਮਹੀਨੇ ਤਾਂ ਕੰਮ ਕੀਤਾ ਹੀ ਨਹੀਂ, ਮੈਂ ਤਾਂ ਹੁਣ ਕੰਮ ਕਰਨਾ ਸ਼ੁਰੂ ਕਰ ਰਿਹਾ। ਤੇ ਹੁਣ ਜੇ ਮੈਂ ਥੋੜ੍ਹੇ ਘੰਟੇ ਉੱਪਰ ਕੰਮ ਵੀ ਕਰ ਲਾਂਗਾ ਤਾਂ ਉਹਦੇ ਨਾਲ ਕੀ ਫਰਕ ਪੈਣ ਲੱਗਾ? ਮੈਂ ਇੱਦਾਂ ਸੋਚ ਰਿਹਾ, ਠੀਕ ਆ। ਪਰ ਜੇ ਉਹਨਾਂ ਨੇ ਵੀਕਲੀ ਘੰਟੇ ਕਾਊਂਟ ਕਰਕੇ ਚੈੱਕ ਕੀਤਾ, ਜਾਂ ਤੁਹਾਡੇ ਪੇ ਸਟੱਬਸ ਚੈੱਕ ਕੀਤਾ, ਇੱਦਾਂ ਕੋਈ ਸਭ ਕੁਝ ਚੈੱਕ ਕੀਤਾ ਤੇ ਬਾਅਦ 'ਚੋਂ ਤੁਹਾਡੇ ਘੰਟੇ ਜ਼ਿਆਦਾ ਸ਼ੋਅ ਹੋਏ, ਤੁਸੀਂ ਆਪਣੇ ਆਪ ਨੂੰ ਰਿਸਕ 'ਚ ਪਾ ਲਓਗੇ ਆਪਣਾ ਵਰਕ ਪਰਮਿਟ ਖੋਣ ਦੇ। ਸੋ I hope ਤੁਹਾਨੂੰ ਸਮਝ ਲੱਗ ਗਈ ਹੋਊਗੀ ਕਿ ਮੈਂ ਤੁਹਾਨੂੰ ਕੀ ਸਮਝਾਉਣਾ ਚਾਹ ਰਿਹਾ, ਕਿਉਂਕਿ ਬਹੁਤਿਆਂ ਬੱਚਿਆਂ ਨੂੰ ਇੱਦਾਂ ਲੱਗਦਾ ਵੀ IRCC ਇੱਕ ਐਵਰੇਜ ਘੰਟੇ ਕਾਊਂਟ ਕਰਦਾ ਕਿ ਬੱਚੇ ਨੇ ਸਾਲ 'ਚ ਕੰਮ ਕਿੰਨਾ ਕੀਤਾ, ਇੱਦਾਂ ਹੀ ਉਹ ਕਰਦਾ ਆ। ਬਟ ਅੱਜ ਦੀ ਡੇਟ 'ਚ ਤੁਹਾਨੂੰ ਮੈਂ ਇੱਕ ਗੱਲ ਦੱਸਾਂ, ਇਹਨਾਂ ਨੂੰ ਬਹਾਨਾ ਚਾਹੀਦਾ ਤੁਹਾਨੂੰ ਕੈਨੇਡਾ 'ਚੋਂ ਬਾਹਰ ਕੱਢਣ ਦੇ ਲਈ। ਜੇ ਮੰਨ ਲਓ ਕਿਸੇ ਟਾਈਮ 'ਤੇ ਇਹਨਾਂ ਨੇ ਸਾਲ ਦੀ ਐਵਰੇਜ ਕਾਊਂਟ ਨਾ ਕੀਤੀ, ਲੈਟਸ ਸੇ ਵੀਕਲੀ ਘੰਟੇ ਤੁਹਾਡੇ ਕਾਊਂਟ ਕਰ ਲਏ, ਤੇ ਤੁਹਾਡੇ ਘੰਟੇ ਚਲੋ 21-22 ਘੰਟੇ ਹੋ ਜਾਣੇ ਇੱਧਰ ਉੱਧਰ, ਇੱਕ ਅੱਧਾ ਘੰਟਾ ਐਡਾ ਕੋਈ ਫਰਕ ਨਹੀਂ ਉਹਦੇ ਨਾਲ ਪੈਂਦਾ। ਜੇ ਤੁਹਾਡੇ ਘੰਟੇ 20 ਦੀ ਜਗ੍ਹਾ 30 ਘੰਟੇ ਹੋ ਰਹੇ ਆ, 40 ਘੰਟੇ ਹੋ ਰਹੇ, ਸਿੱਧਾ ਹੀ ਐਡਾ ਫਰਕ ਆ, ਤੁਹਾਨੂੰ ਕੁਐਸਚਨਿੰਗ ਅਗਲੇ ਕਰਨਗੇ ਕਿ ਭਾਈ ਇੰਨੇ ਇੰਨੇ ਘੰਟੇ ਕਿਵੇਂ ਤੂੰ ਕੰਮ ਕੀਤਾ, ਤੈਨੂੰ ਤਾਂ ਲੀਗਲੀ ਕੰਮ ਕਰ ਹੀ ਨਹੀਂ ਸਕਦਾ ਇੰਨੇ ਘੰਟੇ। ਫਿਰ ਤੁਸੀਂ ਉੱਥੇ ਜਵਾਬ ਕੀ ਦੋਗੇ? ਮੈਂ ਹਰ ਇੱਕ ਸਟੂਡੈਂਟ ਵੀਰ ਭੈਣ ਨੂੰ ਸਮਝਦਾ ਵੀ ਸਿਚੁਏਸ਼ਨ ਸਾਰਿਆਂ ਦੀ ਸੇਮ ਆ। ਜਿਨ੍ਹਾਂ ਕੋਲ ਕੰਮ ਹੈਗਾ ਉਹਨਾਂ ਲਈ ਵੀ ਸਰਵਾਈਵ ਕਰਨਾ ਔਖਾ ਆ, ਨਹੀਂ ਉਹਨਾਂ ਨੂੰ ਕੁਛ ਬਚਦਾ, ਜਿਨ੍ਹਾਂ ਕੋਲ ਹੈ ਨਹੀਂ ਉਹਨਾਂ ਲਈ ਵੀ ਸੇਮ ਆ। ਤੇ ਥੋੜ੍ਹੇ ਟਾਈਮ ਦੀ ਗੱਲ ਆ, ਠੀਕ ਆ। ਤੇ ਹੁਣ ਵੈਸੇ ਵੀ 24 ਘੰਟੇ ਹੋ ਰਹੇ ਆ, ਤੁਸੀਂ 3 ਦਿਨ ਕੰਮ ਕਰ ਸਕਦੇ ਆ, 8-8 ਘੰਟੇ ਦੀਆਂ ਸ਼ਿਫਟਾਂ ਲਾਓ, ਕੋਈ ਚੱਕਰ ਨਹੀਂ। ਪਰ ਉਸ ਤੋਂ 24 ਤੋਂ ਤੁਹਾਡੇ 25-26 ਘੰਟੇ, ਇੱਕ ਅੱਧਾ ਘੰਟਾ ਉੱਪਰ ਥੱਲੇ ਹੋਏ ਤਾਂ ਉਹਦਾ ਇੰਨਾ ਕੋਈ ਫਰਕ ਨਹੀਂ ਪੈਣ ਵਾਲਾ। ਪਰ ਯਾਰ ਤੁਹਾਡੇ ਜੇ 24 ਤੋਂ ਸਿੱਧੇ 32-32 ਘੰਟੇ ਵੀਕ ਦੇ ਬਣ ਰਹੇ ਆ ਜਾਂ 40 ਘੰਟੇ ਬਣ ਰਹੇ ਆ, ਤੁਸੀਂ ਫਸ ਸਕਦੇ ਹੋ ਕੱਲ੍ਹ ਨੂੰ। ਸੋ ਇਹ ਰਿਸਕ ਲੈਣ ਦੀ ਲੋੜ ਨਹੀਂ ਆ ਵੀ ਉਹ ਐਵਰੇਜ ਕਾਊਂਟ ਕਰਦੇ ਆ ਜਾਂ ਜਿੱਦਾਂ ਮਰਜ਼ੀ। ਕੱਲ੍ਹ ਨੂੰ ਅਗਲਿਆਂ ਨੇ ਵੀਕਲੀ ਚੈੱਕ ਕਰ ਲਏ, ਤੁਸੀਂ ਫਸੋਗੇ ਤੇ ਕੀ ਉਹਦਾ ਫਾਇਦਾ? ਤੁਹਾਨੂੰ ਵਰਕ ਪਰਮਿਟ ਵੀ ਨਹੀਂ ਮਿਲਣਾ, PR ਤੇ ਬੜੀ ਦੂਰ ਦੀ ਗੱਲ। ਫੇਰ ਕੀ ਕਰੋਗੇ, ਕਿੱਥੇ ਜਾਓਗੇ ਫਿਰ? ਸੋ ਮੈਂ ਹਰ ਇੱਕ ਵੀਰ ਭੈਣ ਨੂੰ ਕਹਿੰਦਾ, ਹਾਂ, ਕਈਆਂ ਦੇ ਕੇਸ 'ਚ ਇੱਦਾਂ ਵੀ ਆ ਕਿ ਉਹਨਾਂ ਨੇ ਇੱਕ ਦੋ ਵੀਕ ਘੰਟੇ ਥੋੜ੍ਹੇ ਵੱਧ ਕੰਮ ਕਰ ਲਿਆ, ਇੱਕ ਦੋ ਵੀਕ ਕੋਈ ਗੱਲ ਨਹੀਂ, ਹੋ ਗਿਆ ਜੋ ਹੋ ਗਿਆ, ਠੀਕ ਆ। ਉੱਥੇ ਤੁਸੀਂ ਫਿਰ ਵੀ ਅਗਲਿਆਂ ਨੂੰ ਕਲੇਮ ਕਰ ਸਕਦੇ ਹੋ, ਆਪਣੇ ਆਪ ਨੂੰ ਡਿਫੈਂਡ ਕਰ ਸਕਦੇ ਹੋ ਕਿ ਇੱਕ ਦੋ ਵੀਕ ਮੇਰੇ ਘੰਟੇ ਉੱਪਰ ਥੱਲੇ ਹੋ ਗਏ। ਪਰ ਜੇ ਬੈਕ ਟੂ ਬੈਕ 5-6 ਹਫ਼ਤੇ ਤੁਸੀਂ ਕਿੰਨੇ ਕਿੰਨੇ ਘੰਟੇ ਉੱਪਰ ਕਰਤੇ, ਜੇ 24 ਘੰਟੇ ਵੀ ਕਰਨਾ ਸੀ ਤਾਂ 30 ਘੰਟੇ ਕਰਤੇ, 35 ਘੰਟੇ ਕਰਤੇ, 40 ਘੰਟੇ, ਉੱਥੇ ਤੁਸੀਂ ਆਪਣੇ ਆਪ ਨੂੰ ਕਿਵੇਂ ਡਿਫੈਂਡ ਕਰੋਗੇ? ਸੋ ਹੁਣ ਟੈਂਪਰੇਰੀ ਲਾਲਚ ਦੇ ਪਿੱਛੇ ਆਪਣਾ ਵਰਕ ਪਰਮਿਟ ਨਾ ਗਵਾ ਲਿਓ ਹੈਗਾ, ਮੈਂ ਇੱਕ ਗੱਲ ਕਹਿੰਦਾ। ਤੇ ਬਹੁਤੇ ਸਟੂਡੈਂਟਸ ਨੂੰ ਇਸ ਬਾਰੇ ਨਹੀਂ ਪਤਾ, ਉਹ ਐਂ ਹੀ ਸੋਚਦੇ ਆ ਵੀ IRCC ਨੇ ਤਾਂ ਇੱਕ ਸਾਲ ਦੇ ਐਵਰੇਜ ਘੰਟੇ ਕਾਊਂਟ ਕਰਨੇ ਆ, ਉਹਨਾਂ ਨੂੰ ਕੀ, ਉਹਨਾਂ ਨੇ ਤਾਂ ਇੱਦਾਂ ਹੀ ਕਾਊਂਟ ਕਰਨਾ ਕਿ ਇੱਕ ਵੀਕ ਦੇ 20 ਘੰਟੇ ਆ ਤੇ ਸਾਲ ਦੇ ਜਿੰਨੇ ਘੰਟੇ ਬਣੇ, ਬੱਚਾ ਇਸ ਇੰਨੇ ਘੰਟਿਆਂ ਤੋਂ ਉੱਪਰ ਕੰਮ ਨਾ ਕਰੇ। ਜੇ ਤੁਹਾਡੇ ਪੇ ਸਟੱਬਸ ਚੈੱਕ ਕਰ ਲਏ, ਜੇ ਚੈੱਕ ਕਰ ਲਏ, ਵੀਕਲੀ ਘੰਟੇ ਤੁਹਾਡੇ ਚੈੱਕ ਕਰ ਲਏ, ਫਿਰ ਸਿਨ ਨੰਬਰ ਤਾਂ ਉਹਨਾਂ ਤੋਂ ਹੈਗਾ ਨਾ, ਰੈਕੋਰਡ ਤੇ ਉਹਨਾਂ ਤੋਂ ਹੈਗਾ, ਫਿਰ ਕਿੱਧਰ ਜਾਓਗੇ? ਚਾਹੁੰਦੇ ਹੋ ਗਵਾਉਣਾ ਆਪਣਾ ਵਰਕ ਪਰਮਿਟ? ਨਹੀਂ ਨਾ। ਸੋ ਹੁਣ ਜੇ ਘੰਟੇ 2-3 ਘੱਟ ਵੀ ਕੰਮ ਕਰ ਲਓਗੇ, ਉਹਨਾਂ ਜ਼ਿਆਦਾ ਫਰਕ ਪੈਣ ਨਹੀਂ ਲੱਗਾ, ਠੀਕ ਆ। ਸੋ I hope ਤੁਹਾਨੂੰ ਸਮਝ ਲੱਗਿਆ ਹੋਊਗਾ, ਕਲੈਰੀਫਿਕੇਸ਼ਨ ਮਿਲੀ ਹੋਊਗੀ। ਵੀਡੀਓ ਵਧੀਆ ਲੱਗੀ ਹੋਵੇ, ਸ਼ੇਅਰ ਇਹਨੂੰ ਤੁਸੀਂ ਕਰਨਾ ਵੱਧ ਤੋਂ ਵੱਧ, ਹੋਰ ਅਵੇਅਰਨੈਸ ਸਪਰੈਡ ਕਰਨੀ ਆ। ਬਾਕੀ ਸਬਸਕ੍ਰਾਈਬ ਜ਼ਰੂਰ ਕਰ ਲਿਓ ਯਾਰ, ਇਹੋ ਜਿਹੀਆਂ ਇਨਫੋਰਮੇਟਿਵ ਵੀਡੀਓਜ਼ ਤੁਹਾਨੂੰ ਸਿਰਫ ਇਸ ਚੈਨਲ ਤੇ ਮਿਲਣਗੀਆਂ। ਬਾਕੀ ਮੇਰਾ ਇੰਸਟਾਗ੍ਰਾਮ ਹੈਂਡਲ ਆ malhix47, ਉੱਥੇ ਮੈਨੂੰ ਫੋਲੋ ਕਰ ਲਓ ਹੋਰ ਅਪਡੇਟਸ ਦੇ ਲਈ। ਧੰਨਵਾਦ ਤੁਹਾਡਾ ਸਾਰਿਆਂ ਦਾ।